ਪੰਜਾਬ ਦੀ ਸਰਬਜੀਤ ਕੌਰ ਆਪਦਾ ਸਿੱਖ ਧਰਮ ਤਿਆਗ ਕੇ ਪਾਕਿਸਤਾਨ ਦੀ ਨੂਰ ਹੁਸੈਨ ਕਿਵੇਂ ਬਣੀ? ਬਾਬੇ ਨਾਨਕ ਦਾ ਤੇ ਸਿੱਖ ਧਰਮ ਦਾ ਮਿਸਯੂਜ਼ ਕਰਕੇ ਇਹਨੇ ਆਪਦੀ ਆਸ਼ਕੀ ਕਿਵੇਂ ਨਿਭਾਈ? ਚਾਰ ਨਵੰਬਰ ਨੂੰ, ਮਤਲਬ ਗੁਰਪੁਰਬ ਵਾਲੇ ਦਿਨ, ਉੱਨੀ ਸੌ ਤੇਈ ਸ਼ਰਧਾਲੂਆਂ ਦਾ ਜਥਾ ਪੰਜਾਬ ਤੋਂ ਚੱਲਦਾ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਲਈ, ਜਿਨ੍ਹਾਂ ਚੋਂ ਇੱਕ ਹੁੰਦੀ ਆ ਅੜਤਾਲੀ ਸਾਲ ਦੀ ਇਹ ਸਰਬਜੀਤ ਕੌਰ, ਜਿਹਦਾ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਕਿਉਂਕਿ ਇਹ ਪਾਕਿਸਤਾਨ ਕਿਸੇ ਹੋਰ ਹੀ ਪਲੈਨਿੰਗ ਨਾਲ ਜਾ ਰਹੀ ਸੀ। ਸਰਬਜੀਤ ਕੌਰ ਪਿੰਡ ਅਮਾਨੀਪੁਰ, ਜ਼ਿਲ੍ਹਾ ਕਪੂਰਥਲਾ ਤੋਂ ਬਿਲੋਂਗ ਕਰਦੀ ਸੀ। ਇਹਦੇ ਦੋ ਮੁੰਡੇ ਸੀ ਤੇ ਇਹਦਾ ਤਲਾਕ ਹੋ ਚੁੱਕਿਆ ਸੀ। ਰਿਪੋਰਟਸ ਤੋਂ ਇਹ ਵੀ ਪਤਾ ਲੱਗਿਆ ਕਿ ਸਰਬਜੀਤ ਕੌਰ ਤੇ ਤਿੰਨ ਧੋਖਾਧੜੀ ਦੇ ਕੇਸ ਸੀ, ਜੋ ਆਲਮੋਸਟ ਖਤਮ ਹੋ ਚੁੱਕੇ ਆ। ਹੁਣ ਚਾਰ ਨਵੰਬਰ ਨੂੰ ਇਸ ਜਥੇ ਨੇ ਵਾਹਗਾ ਅਟਾਰੀ ਬਾਰਡਰ ਕ੍ਰਾਸ ਕਰਕੇ ਪਾਕਿਸਤਾਨ ਐਂਟਰ ਹੋਣਾ ਸੀ, ਫਿਰ ਉੱਥੋਂ ਲਾਹੌਰ ਤੇ ਉੱਥੋਂ ਸ਼੍ਰੀ ਨਨਕਾਣਾ ਸਾਹਿਬ। ਸਾਰੇ ਸ਼ਰਧਾਲੂ ਆਪਦੇ ਦਰਸ਼ਨ ਕਰਕੇ ਚੌਦਾਂ ਨਵੰਬਰ ਨੂੰ ਪੰਜਾਬ ਵਾਪਸੀ ਕਰਦੇ ਆ, ਪਰ ਇਹ ਸਰਬਜੀਤ ਕੌਰ ਉੱਥੇ ਪਾਕਿਸਤਾਨ 'ਚ ਹੀ ਕਿਤੇ ਰਹਿ ਜਾਂਦੀ ਹੈ। ਤੇ ਫਿਰ ਥੋੜੇ ਹੀ ਦਿਨਾਂ ਬਾਅਦ ਇਹ ਵੀਡੀਓ ਬਾਹਰ ਆਉਂਦੀ ਹੈ, ਜਿੱਥੇ ਸਰਬਜੀਤ ਕੌਰ ਤੇ ਨਾਸਿਰ ਹੁਸੈਨ ਨਾਮ ਦਾ ਬੰਦਾ ਪਾਕਿਸਤਾਨ ਦੇ ਕਿਸੇ ਵਕੀਲ ਕੋਲੇ ਬੈਠੇ ਹੁੰਦੇ ਆ। ਤੇ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਸਰਬਜੀਤ ਕੌਰ ਨੇ ਆਪਣਾ ਸਿੱਖ ਧਰਮ ਤਿਆਗ ਕੇ ਇਸਲਾਮ ਧਰਮ ਨੂੰ ਅਪਣਾ ਲਿਆ।
ਅੱਛਾ, ਹੁਣ ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ
ਤੇ ਇਹ ਵੀ ਪਤਾ ਲੱਗਦਾ ਕਿ ਉਹਨੇ ਆਪਦਾ ਨਾਮ ਬਦਲ ਕੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਕਰ ਲਿਆ, ਉਸੇ ਨਾਲ ਬੈਠੇ ਪਾਕਿਸਤਾਨ ਦੇ ਨਾਸਿਰ ਹੁਸੈਨ ਨਾਮ ਦੇ ਬੰਦੇ ਨਾਲ ਵਿਆਹ ਕਰਾ ਕੇ। ਇਸੇ ਵੀਡੀਓ 'ਚ ਇਹ ਬਿਆਨ ਦਿੰਦੀ ਆ ਕਿ ਮੇਰਾ ਨੌਂ ਸਾਲ ਤੋਂ ਪਿਆਰ ਸੀਗਾ ਨਾਸਿਰ ਹੁਸੈਨ ਨਾਲ।
ਨਾ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ।
ਤੇ ਮੈਂ ਆਪਣੀ
ਤੇ
ਤੇ ਨੌਂ ਸਾਲਾਂ ਤੋਂ ਸਾਡੀ ਇੰਸਟਾਗ੍ਰਾਮ ਤੇ ਗੱਲ ਹੋ ਰਹੀ ਸੀ।
हम कंटिन्यूली राब्ते में हैं, हाँ, इंस्टाग्राम पर।
ਪਰ ਤੁਸੀਂ ਸੋਚ ਕੇ ਵੇਖੋ, ਜਿਹੜੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਲਈ ਲੋਕ ਤਰਸੇ ਪਏ ਆ ਤੇ ਜਿਹੜੇ ਦਰਸ਼ਨ ਹਰ ਕਿਸੇ ਦੇ ਨਸੀਬ 'ਚ ਨਹੀਂ ਹੁੰਦੇ, ਉਹਨੇ ਇਹੋ ਜਿਹੀ ਧਾਰਮਿਕ ਥਾਂ ਦਾ ਤੇ ਗੁਰਪੁਰਬ ਵਰਗੇ ਦਿਨ ਦਾ ਮਿਸਯੂਜ਼ ਕੀਤਾ ਸਿਰਫ ਆਪਦੀ ਆਸ਼ਕੀ ਪੁਗਾਉਣ ਲਈ। ਇੱਥੋਂ ਪਤਾ ਲੱਗਦਾ ਕਿ ਲੋਕ ਆਪਦੇ ਮਤਲਬ ਲਈ ਰੱਬ ਨੂੰ ਵੀ ਵਰਤ ਜਾਂਦੇ ਆ। ਹੁਣ ਜਿਹੜੇ ਪਾਕਿਸਤਾਨ ਦੇ ਵਕੀਲ ਨੇ ਇਹਨਾਂ ਦਾ ਵਿਆਹ ਕਰਵਾਇਆ, ਉਹਨੇ ਬਿਆਨ ਦਿੱਤਾ ਕਿ ਮੈਨੂੰ ਇਹਨਾਂ ਦਾ ਵਿਆਹ ਕਰਵਾ ਕੇ ਇੰਨੀ ਖੁਸ਼ੀ ਨਹੀਂ ਮਿਲੀ ਜਿੰਨਾ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਉਹਨੇ ਸਿੱਖ ਧਰਮ ਤਿਆਗ ਕੇ ਇਸਲਾਮ ਅਪਣਾ ਲਿਆ।
मैं तो सबसे ज़्यादा खुश ये था कि मैंने निकाह करवाया इसलिए नहीं, मैं जो इस्लाम कबूल करवाया उसके लिए खुश था कि एक सिख औरत ने इस्लाम कबूल किया है।
ਮਤਲਬ ਜਿਹੜੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਆਪਣਾ ਧਰਮ ਨਹੀਂ ਛੱਡਿਆ, ਉੱਥੇ ਸਰਬਜੀਤ ਕੌਰ ਵਰਗੇ ਲੋਕ ਸਿੱਖੀ ਨੂੰ ਦਾਗੀ ਕਰ ਰਹੇ ਆ। ਪਾਕਿਸਤਾਨ ਦਾ ਮੀਡੀਆ ਇਸ ਖਬਰ ਨੂੰ ਐਂ ਚਲਾ ਰਿਹਾ ਕਿ ਅਸੀਂ ਇੱਕ ਸਿੱਖ ਦਾ ਧਰਮ ਬਦਲਤਾ ਤੇ ਕਮੈਂਟਾਂ 'ਚ ਆਪਣਾ ਮਜ਼ਾਕ ਬਣਾਇਆ ਜਾ ਰਿਹਾ। ਹੁਣ ਐਸਜੀਪੀਸੀ ਤੇ ਬਹੁਤ ਸਵਾਲ ਉੱਠੇ ਕਿ ਸਰਬਜੀਤ ਕੌਰ ਜਥੇ 'ਚ ਦਾਖਲ ਕਿਵੇਂ ਹੋਈ, ਤਾਂ ਐਸਜੀਪੀਸੀ ਨੇ ਦੱਸਿਆ ਕਿ ਸਰਬਜੀਤ ਕੌਰ ਦੇ ਪਿੰਡ ਵੱਲੋਂ ਇੱਕ ਲਿਖਤੀ ਬਿਆਨ ਆਇਆ ਸੀ, ਜਿਹਦੇ 'ਚ ਸਰਬਜੀਤ ਕੌਰ ਦੇ ਪਿੰਡ ਦੀ ਪੰਚਾਇਤ ਨੇ ਉਹਦੀ ਜ਼ਿੰਮੇਵਾਰੀ ਲਈ ਸੀ ਤੇ ਉਹਨਾਂ ਦੀ ਜ਼ਿੰਮੇਵਾਰੀ ਤੇ ਹੀ ਸਰਬਜੀਤ ਕੌਰ ਨੂੰ ਜਥੇ 'ਚ ਰਲਾਇਆ ਗਿਆ। ਪਰ ਇੱਥੇ ਆਪਣੀ ਸਰਕਾਰ ਦਾ ਫੇਲੀਅਰ ਆ, ਜਿਨ੍ਹਾਂ ਨੇ ਉਹਦਾ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ। ਜੇ ਉਹ ਨੌਂ ਸਾਲਾਂ ਤੋਂ ਪਾਕਿਸਤਾਨ ਗੱਲ ਕਰ ਰਹੀ ਸੀ ਤਾਂ ਆਪਣੀਆਂ ਏਜੰਸੀਆਂ ਨੂੰ ਪਤਾ ਕਿਉਂ ਨਹੀਂ ਲੱਗਿਆ? ਇਹ ਚੀਜ਼ ਕਿਤੇ ਪਹਿਲਾਂ ਹੀ ਫੜੀ ਜਾਂਦੀ ਤਾਂ ਅੱਜ ਸਿੱਖ ਧਰਮ ਦੀ ਬਦਨਾਮੀ ਨਾ ਹੁੰਦੀ। ਵਿਆਹ ਕਰਵਾਉਣਾ ਇੱਕ ਅਲੱਗ ਗੱਲ ਸੀ, ਪਰ ਸਿੱਖੀ ਨੂੰ ਵਰਤ ਕੇ ਤੇ ਸ਼੍ਰੀ ਨਨਕਾਣਾ ਸਾਹਿਬ ਨੂੰ ਵਰਤ ਕੇ ਇੱਕ ਪਲਾਨ ਬਣਾ ਕੇ ਪਾਕਿਸਤਾਨ ਐਂਟਰ ਹੋਣਾ ਬਹੁਤ ਘਟੀਆ ਗੱਲ ਸੀ।